ਤੇ ਸਿਰਫ ਕਣਕ ਬਾਰੇ ਆਪਾਂ ਵੀ ਮਤਲਬ ਸਨਕੋਰ ਪਾਈ ਹੈਗੀ ਤੇ ਨਾਲ ਯੂਰੀਏ ਦੇ, ਤੇ ਮੈਂ ਸਾਰੀ ਡਿਟੇਲ ਹੀ ਦੱਸਣ ਲੱਗਿਆ ਵੀ ਆਪਾਂ ਕਿਵੇਂ ਪਾਈ ਆ। ਤੇ ਬਾਕੀ ਇੱਕ ਹੀ ਤਰੀਕਾ ਬਾਈ ਆਪਾਂ ਹੋਰ ਵਰਤਿਆ ਸੀਗਾ। ਤੇ ਨਾਲ ਤੁਸੀਂ ਹੁਣ ਕੀ ਕਰਨਾਗਾ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਪੇਜ ਨੂੰ ਫੋਲੋ ਕਰਨਾ। ਜੇ YouTube ਤੇ ਵੀਡੀਓ ਦੇਖਦੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਤੇ Facebook page ਨੂੰ ਫੋਲੋ ਕਰ ਲੈਣਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ। ਆਪਾਂ ਬਾਈ ਕੀ ਕਰਿਆ ਸੀਗਾ, ਸਿਰਫ ਕਣਕ ਤੇ ਜਿਹੜਾ ਪਹਿਲਾ ਯੂਰੀਆ ਲਾਉਣੇ ਆਪਾਂ, ਉਹ ਨਹੀਂ ਆਪਾਂ ਨੇ ਵੀ ਪਾਣੀ ਲਾਉਣ ਤੋਂ ਪਹਿਲਾਂ ਨਹੀਂ ਪਾਇਆ ਹੈਗਾ। ਆਪਾਂ ਯੂਰੀਆ ਜਿਹੜਾ ਲਾਇਆਗਾ, ਉਹ ਆਪਾਂ ਸਿਰਫ ਪਾਣੀ ਲਾ ਕੇ ਸਨਕੋਰ ਆ ਜਿਹੜੀ ਰਲਾ ਕੇ ਉਹਦੇ ਵਿੱਚ ਮਿਕਸ ਕਰਕੇ ਯੂਰੀਏ ਦੇ ਵਿੱਚ ਫੇਰ ਆਪਾਂ ਸਿੱਟਿਆ ਗਾ, ਉਹ ਵੀ ਤੀਜੇ ਦਿਨ। ਕਣਕ ਦੇ ਵਿੱਚ ਪਾਣੀ ਨਹੀਂ ਸੀਗਾ ਆਪਣੇ ਜਮੀ, ਤੇ ਪਾਣੀ ਮਤਲਬ ਜਦੋਂ ਸੁੱਕ ਗਿਆ ਥੋੜਾ ਜਿਹਾ, ਊਂ ਤਾਂ ਇੱਕ ਹੀ ਪਾਣੀ ਖੜ੍ਹਿਆ ਹੀ ਨਹੀਂ ਹੈਗਾ, ਜਿਹੜਾ ਪਾਣੀ ਮਾੜਾ ਮੋਟਾ ਖੜਿਆ ਸੀਗਾ ਦੂਜੇ ਦਿਨ ਸੁੱਕ ਗਿਆ। ਤੇ ਸਿਰਫ ਤੀਜੇ ਦਿਨ ਹੀ ਆਪਾਂ ਜਿਹੜੀ ਸਨਕੋਰ ਆ ਉਹ ਪਾਤੀ। ਆਪਾਂ ਇੱਕ ਹੀ ਹੋਰ ਤਰੀਕਾ ਵਰਤਿਆ ਜਿਹਦੇ ਨਾਲ ਹੁਣ ਗੁੱਲੀ ਡੰਡਾ ਸੀਗਾ ਤੇ ਉਹ ਬਾਈ ਮੱਚ ਗਿਆ ਸਾਰਾ, ਤੇ ਰਿਜ਼ਲਟ ਉਹਦਾ ਯਾਨੀ ਕਿ ਅੱਗੇ ਨਾਲੋਂ ਵਧੀਆ ਲੱਗਿਆ ਸਾਨੂੰ। ਉਹ ਵੀ ਮੈਂ ਤੁਹਾਨੂੰ ਦੱਸਦਾ ਵੀ ਕਿਵੇਂ ਪਾਈ ਹੈ ਕੀ। ਤੇ ਡੀਜ਼ਲ ਲੈਤਾ ਸੀ ਬਾਈ ਇੱਕ ਥੋੜਾ ਜਿਹਾ, ਤੇ ਡੀਜ਼ਲ ਦੇ ਨਾਲ ਆਪਾਂ ਪਾਈ ਆ 400 ਗ੍ਰਾਮ ਕਿੱਲੇ ਦੇ ਵਿੱਚ, ਜਿੱਥੇ ਜ਼ਿਆਦੇ ਸੀਗਾ, ਨਹੀਂ ਪਾਈ ਆ 300 ਗ੍ਰਾਮ। ਹੁਣ ਜਿਹਦੇ 'ਚ ਗੁੱਲੀ ਡੰਡਾ ਸੀਗਾ ਜ਼ਿਆਦੇ, ਉੱਥੇ ਆਪਾਂ ਪਾਈ ਆ ਸਿਰਫ 400 ਗ੍ਰਾਮ ਕਿੱਲੇ ਦੀ। ਅੱਗੇ ਅਸੀਂ ਪਾਉਂਦੇ ਸੀਗੇ ਬਾਈ ਡੇਢ ਦੋ ਬੋਰੀਆਂ 'ਚ ਮਿਕਸ ਕਰਦੇ ਹੁੰਦੇ ਸੀਗੇ, ਮਤਲਬ ਵੀ ਦੋ ਬੋਰੀਆਂ ਖੋਲ ਕੇ ਵੀ ਆਹ ਕਾਗਜ਼ ਦੇ ਉੱਪਰ, ਉਹਨੂੰ ਪਤਾ ਕੀ ਕਰਨਾ ਅਸੀਂ, ਵਿੱਚ ਸਨਕੋਰ ਪਾ ਲੈਣੀ। ਉਹ ਕੀ ਹੁੰਦਾ ਸੀ ਬਾਈ, ਉਹ ਰਲਦੀ ਨਹੀਂ ਸੀ ਪੂਰੀ। ਤਾਂ ਕਰਕੇ ਆਪਾਂ ਜਿਹੜਾ ਦੱਗੀਆਂ ਦੇ ਵਿੱਚ ਕਹਿ ਦਿੰਦੇ ਨਾ ਵੀ ਇਹ ਦੱਗੀਆਂ ਦੇ ਵਿੱਚ ਰਹਿ ਜਾਂਦਾ ਗਾ, ਉਹ ਕਾਰਨ ਸਾਰਾ ਇਹੀ ਹੁੰਦਾ ਰਹਿਣ ਦਾ। ਤੇ ਜੇ ਮਤਲਬ ਦੱਗੀਆਂ ਦੇ ਵਿੱਚ ਆਪਾਂ ਹੁਣ ਸਾਣਾ ਚਾਹੇ ਇੱਕ ਪਾਸੇ ਨੂੰ ਦੇ ਦੇ ਬਾਈ ਸਮਾਰ ਕੇ, ਜੇ ਮੰਨ ਲਾ ਉਹ ਚੌੜਾ ਨਾ ਬੰਦਾ ਵੀ ਇਹ ਚੌੜੇ ਚੌੜੇ ਨਾ ਤੁਰਨ ਤੇ ਤੰਗ ਹੋ ਕੇ ਨਾ ਫਾਂਟ ਰੱਖੀ ਹੋਵੇ, ਫੇਰ ਜਿਹੜੀ ਸਨਕੋਰ ਆ ਪੂਰੀ ਵਧੀਆ ਪੈਂਦੀ ਆ। ਤੇ ਆਪਾਂ ਕੀ ਕੀ ਕਰਿਆ ਸੀਗਾ, ਇੱਕ ਗੱਟੇ ਦੇ ਵਿੱਚ 400 ਗ੍ਰਾਮ ਪਾਈ ਆ, ਆਪਾਂ ਪਾਈ ਆ ਗੱਟਿਆਂ ਦੇ ਹਿਸਾਬ ਨਾਲ, ਤੇ ਇੱਕ ਗੱਟਾ ਪੈ ਜਾਂਦਾ ਗਾ ਕਿੱਲੇ ਦੇ ਵਿੱਚ। ਇੱਕ ਜਾਂ ਬਸ ਸਵਾ ਗੱਟਾ ਖੋਲਦੇ ਸੀਗੇ, ਮੰਨ ਕੇ ਚੱਲੋ ਵੀ 5-10 ਕਿਲੋ ਉੱਪਰ, ਵੀ ਜਿਹੜੇ ਹਿਸਾਬ ਨਾਲ 45 ਕਿਲੋ ਦੀ ਬੋਰੀ ਆ, ਉਹ ਹਿਸਾਬ ਦੇ ਨਾਲ ਜਿਹੜਾ 5-10 ਕਿਲੋ ਵੱਧ ਹੋਰ ਪਾ ਲੈਂਦੇ ਸੀਗੇ। ਮੰਨ ਲਓ 50-55 ਕਿਲੋ ਬਣਾ ਲੈਂਦੇ ਸੀਗੇ। ਉਹ ਹਿਸਾਬ ਦੇ ਨਾਲ ਜਿੱਥੇ ਜ਼ਿਆਦੇ ਸੀ ਬਾਈ, ਇੱਕ ਇੱਕ ਗੱਟੇ ਦੇ ਵਿੱਚ ਆਪਾਂ ਨੇ ਜਿਹੜੀ ਸਨਕੋਰ ਆ ਰਲਾਈ ਹੈਗੀ ਉਹ, ਤੇ ਵਿੱਚ ਥੋੜਾ ਜਿਹਾ ਡੀਜ਼ਲ ਪਾਤਾ ਤੇ ਗਿੱਲੇ ਗਿੱਲੇ ਦੇ ਵਿੱਚ ਹੁਣ ਪਾਣੀ ਲਾ ਕੇ ਤੀਜੇ ਦਿਨ ਮਤਲਬ ਵੀ ਆਪਾਂ ਸਿੱਟ ਤੀ। ਤੇ ਰਿਜ਼ਲਟ ਆ ਬਾਈ ਉਹ ਆਪਾਂ ਨੂੰ ਵਧੀਆ ਮਿਲਿਆ ਦੇਖਣ ਨੂੰ ਅੱਗੇ ਨਾਲੋਂ।
ਤੇ ਹੁਣ ਜਿੱਥੇ ਥੋੜ੍ਹਾ ਜਿਹਾ ਗੁੱਲੀ ਡੰਡਾ ਹੈਗਾ ਜ਼ਿਆਦੇ, ਉੱਥੇ ਥੋੜ੍ਹਾ ਜਿਹਾ ਨਾ ਤੇ ਇਹ ਘੱਟ ਮੱਚਿਆ ਹਜੇ, ਊਂ ਜਾਣੀ ਕਿ ਉਹ ਵੀ ਡਾਊਨ ਪੈਂਦਾ ਗਾ ਗੁੱਲੀ ਡੰਡਾ। ਤੇ ਬਾਕੀ ਤੁਹਾਨੂੰ ਮੈਂ ਵੀਡੀਓ ਦੇ ਵਿੱਚ ਦਿਖਾ ਵੀ ਦਿੰਦਾ, ਜਿੱਥੇ ਜ਼ਿਆਦੇ ਸੀਗਾ ਉਹ ਤਾਂ ਆਪਣੇ ਦੂਜੇ ਖੇਤ ਹੈਗਾ, ਉੱਧਰ ਤਾਂ ਹੁਣ ਆਪਾਂ ਜਾ ਨਹੀਂ ਪਾਏ ਉੱਥੇ ਤੱਕ ਤਾਂ, ਉਹ ਥੋੜ੍ਹਾ ਜਿਹਾ ਦੂਰ ਹੈਗਾ, 5-7 ਕਿੱਲਿਆਂ ਦੀ ਵਾਹੀ ਤੇ ਖੇਤ। ਹੁਣ ਮਤਲਬ ਹੁਣ ਜਿੱਥੇ ਸੀਗੀ ਘੱਟ ਸਨਕੋਰ ਪਾਈ, ਉੱਥੇ ਗੁੱਲੀ ਡੰਡਾ ਦਿਖਾ ਦਿੰਦਾ ਬਾਈ, ਰਿਹਾ ਨਹੀਂ ਗੁੱਲੀ ਡੰਡਾ ਕਿਤੇ ਵੀ। ਤੇ ਬਈ ਹੁਣ ਮੈਂ ਦੱਗੀਆਂ ਦੇ ਵਿੱਚ ਆਹ ਦਿਖਾ ਦਿੰਦਾ, ਜਿੱਥੇ ਜ਼ਿਆਦੇ ਸੀਗਾ ਗੁੱਲੀ ਡੰਡਾ ਉੱਥੇ ਤਾਂ ਆਪਾਂ ਗਏ ਨਹੀਂ, ਜਿੱਥੇ ਘੱਟ ਸੀਗਾ ਉਹ ਸਾਰਾ ਲਾਈਵ ਪ੍ਰੂਫ ਆਹ ਦਿਖਾਉਣ ਲੱਗਿਆ ਗਾ। ਵਧੀਆ ਹੁਣ ਮੈਂ ਦੇਖੋ, ਹੁਣ ਸਾਰੇ ਵਾਹਣ 'ਚ ਤਾਂ ਵੀ ਆਪਾਂ ਫਿਰ ਨਹੀਂ ਸਕਦੇ ਹਨਾ, ਕਿਉਂਕਿ ਜ਼ਿਆਦਾ ਹੁਣ ਦੱਗੀਆਂ 'ਚ ਇੰਨਾ ਕਿੱਥੇ ਫਿਰ, ਜਿੱਥੇ ਜਿੱਥੇ ਵਧੀਆ ਮੱਚ ਗਿਆ ਉੱਥੇ ਉੱਥੇ ਆਹ ਦਿਖਾ ਦਿੰਦਾ ਤੁਹਾਨੂੰ ਮੈਂ। ਤੇ ਵਧੀਆ ਯਾਰ ਰਹੀ ਨਹੀਂ, ਜਾਣੀ ਕਿ ਵੀ ਮੇਰੇ ਹਿਸਾਬ ਨਾਲ ਕੋਈ ਦੱਗੀ ਰਹੀ ਨਹੀਂ ਹੈਗੀ, ਹੋ ਸਕਦਾ ਮਾੜਾ ਮੋਟਾ ਕਿਤੇ 19-21 ਰਹਿ ਸਕਦਾ ਗਾ। ਹੁਣ ਜਿਵੇਂ ਆਹ ਹੈਗਾ ਗੁੱਲੀ ਡੰਡਾ, ਆਹ ਸੀ ਬਈ, ਹੁਣ ਆਹ ਜਿਵੇਂ ਆਹ ਸਾਰਾ ਫੂਕਿਆ ਪਿਆ ਹੈਗਾ ਗੁੱਲੀ ਡੰਡਾ ਆਹ। ਹੁਣ ਜਿੱਥੇ ਥੋੜ੍ਹਾ ਮੋਟਾ ਸੀਗਾ ਜਾਂ ਕੋਈ ਜ਼ਿਆਦਾ ਦੱਗੀ ਸੀਗੀ, ਉੱਥੇ ਬਈ ਸਾਰਾ ਜਿਹੜਾ ਗੁੱਲੀ ਡੰਡਾ ਸਾਰਾ ਫੂਕਤਾ ਸਨਕੋਰ ਨੇ, ਜਾਣੀ ਕਿ ਬਹੁਤ ਵਧੀਆ ਰਿਜ਼ਲਟ ਮਿਲਿਆ। ਤੇ ਪਰ ਬਈ ਕਣਕ ਆ ਜਿਹੜੀ, ਕਣਕ ਨੂੰ ਤਾਂ ਮੈਂ ਮੰਨ ਕੇ ਚੱਲੋ ਵੀ ਕੋਈ ਧੱਬਾ ਨਹੀਂ ਲੱਗਿਆ। ਹੁਣ ਸਪਰੇਅ ਆ ਜਿਹਦੇ 'ਚ ਹੁਣ ਜਿਵੇਂ ਲੀਡਰ ਨਾਲ ਹੁਣ ਕੋਈ ਜ਼ਿਆਦਾ ਪਾ ਦਿੰਦਾ ਗਾ ਡੋਜ਼ ਹਨਾ, ਉਹ ਕਈ ਵਾਰੀ ਕਣਕ ਨੂੰ ਵੀ ਧੱਕਾ ਲੱਗ ਜਾਂਦਾ ਉਹਦੇ ਨਾਲ। ਇਹਦੇ ਨਾਲ ਜਾਣੀ ਕਿ ਯੂਰੀਆ ਦੇ ਵਿੱਚ ਬਹੁਤ ਵਧੀਆ ਰਿਜ਼ਲਟ ਆ। ਤੇ ਵੀਡੀਓ।